ਜਦੋਂ ਆਪਾਂ ਅਗਲੇ ਤੋਂ ਕਸਟਮਰ ਤੋਂ ਪੂਰੇ ਪੈਸੇ ਲਏ ਆ, ਫਿਰ ਆਪਾਂ ਬੇਈਮਾਨੀਆਂ ਕਿਉਂ ਕਰੀਏ ਵੀ ਡੇਢ ਸੌ ਰੁਪਏ ਟੈਕਸ ਨਹੀਂ ਕਟਾਉਂਦੇ, ਕਿਹੜਾ ਕੋਈ ਪੁੱਛਦਾ। ਨਹੀਂ, ਇੱਦਾਂ ਨਹੀਂ ਕਰਨਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਕਿ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਤਰੀਕ ਹੈਗੀ ਹੈ ਜੀ ਅਠਾਈ ਸਤੰਬਰ ਦੋ ਹਜ਼ਾਰ ਪੱਚੀ ਤੇ ਇਸ ਟਾਈਮ ਮੈਂ ਗੁਰੂ ਘਰ ਦੇ ਵਿੱਚ ਆ, ਰਿਸ਼ੀਕੇਸ਼ ਦੇ ਵਿੱਚ, ਤੇ ਮੈਂ ਜਾ ਰਿਹਾ ਇਸ ਟਾਈਮ ਸੀ ਐਨ ਜੀ ਭਰਾਉਣ ਵਾਸਤੇ। X U V seven double O permit ਵਾਲੀ ਗੱਡੀ ਪੀ ਬੀ ਜ਼ੀਰੋ ਇੱਕ ਡੀ ਹੈ। ਤੇ ਮਾਹੌਲ ਤੇ ਹੈਗੀ ਸੰਗਤ ਮਤਲਬ ਜਾਂਦੀ ਪਈ ਆ ਹੇਮਕੁੰਟ ਸਾਹਿਬ ਨੂੰ। ਸਵੇਰੇ ਸਵੇਰੇ ਹੁੰਦੀ ਜਿਹੜੀ ਇੱਥੋਂ ਨਿਕਲਦੀ ਹੈ ਗੋਬਿੰਦ ਘਾਟ ਨੂੰ, ਤਾਂ ਕਰਕੇ ਫਿਰ ਦਿਨੇ ਕੋਈ ਸੰਗਤ ਦਿਸਦੀ ਨਹੀਂ ਇੱਥੇ, ਕਿਉਂਕਿ ਸੰਗਤ ਚਲੇ ਜਾਂਦੀ ਹੈ ਇੱਥੋਂ। ਸੀ ਐਨ ਜੀ ਇੱਥੋਂ ਦੋ ਢਾਈ ਕਿਲੋਮੀਟਰ 'ਤੇ ਹੀ ਹੈ, ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਅੱਜ ਆਪਣੀ ਵਾਪਸੀ ਹੈ। ਸੋ ਆਪਣੀ ਗੱਡੀ ਜਿਹੜੀ ਚੱਲੀ ਸੀਗੀ ਪਹਾੜੀ ਇਲਾਕੇ ਦੇ ਵਿੱਚ ਰਿਸ਼ੀਕੇਸ਼ ਤੋਂ ਅੱਗੇ, ਇੱਥੋਂ ਮੈਂ ਗੈਸ ਪਵਾ ਕੇ ਲਿਆ ਭਰਾ ਕੇ ਲੈ ਗਿਆ ਸੀਗਾ। ਆਹ ਪੰਪ ਹੈ ਗੈਸੋਨੈਟ ਦਾ, ਜਿੱਥੇ ਇੱਕ ਸੌ ਸੱਤ ਕੇ ਦਸ ਰੁਪਈਏ ਰੇਟ ਹੈ ਸੀ ਐਨ ਜੀ ਦਾ। ਤੇ ਆਪਣੀ ਗੱਡੀ ਚੱਲੀ ਸੀਗੀ ਪੰਜ ਸੌ ਅੜਤਾਲੀ ਕਿਲੋਮੀਟਰ। ਆ ਆ ਗਿਆ ਪੰਪ ਗੈਸੋਨੈਟ ਦਾ, ਠੀਕ ਹੈ। ਦੇਖਦੇ ਹੁਣ ਕਿੱਥੇ ਖੜਾਈ ਹੈ ਗੱਡੀ। ਤੇ ਇਹ ਪੰਜ ਸੌ ਅੜਤਾਲੀ ਕਿਲੋਮੀਟਰ ਗੱਡੀ ਚੱਲੀ ਆ ਆਪਣੀ ਪੈਟਰੋਲ ਤੇ। ਤੇ ਇਹ ਤੋਂ ਇਹ ਤਾਂ ਕਰਕੇ ਕਿਉਂਕਿ ਵੈਸੇ ਤਾਂ ਵੱਧ ਚੱਲਣੀ ਸੀਗੀ, ਇੱਥੋਂ ਭਰਾ ਕੇ ਲੈ ਗਿਆ ਸੀਗਾ ਦੋ ਸੌ ਕਿਲੋਮੀਟਰ, ਇੱਕ ਸੌ ਸੱਤਰ ਅੱਸੀ ਕਿਲੋਮੀਟਰ ਗੱਡੀ ਚੱਲ ਗਈ ਸੀ ਇੱਥੋਂ ਸੀ ਐਨ ਜੀ ਤੇ। ਸੋ ਇੱਥੇ ਰੇਟ ਹੈਗਾ ਇੱਕ ਸੌ ਦਸ ਰੁਪਈਏ ਪਝੱਤਰ ਪੈਸੇ, ਇੱਕ ਸੌ ਗਿਆਰਾਂ ਰੁਪਈਏ ਰੇਟ ਹੈ। ਹੁਣ ਮਤਲਬ ਕਿ ਟੂਰ ਤੋਂ ਬਾਅਦ ਰਿਸ਼ੀਕੇਸ਼ ਤੋਂ ਹੁਣ ਜਾ ਕੇ ਸੀ ਐਨ ਜੀ ਪੈਣ ਲੱਗੀ ਆ, ਇਸ ਤੋਂ ਬਾਅਦ ਪਹਿਲਾਂ ਨਹੀਂ ਪਈ ਕਿਤੇ ਵੀ। ਮਤਲਬ ਇਸ ਤੋਂ ਬਾਅਦ ਹੁਣ ਆਪਾਂ ਨੂੰ ਸੀ ਐਨ ਜੀ ਮਿਲ ਜੂਗੀ ਫਰੀਦਕੋਟ ਤੱਕ। ਹੁਣ ਪੈਟਰੋਲ ਤੇ ਜਿਹੜੀ ਸਾਢੇ ਪੰਜ ਸੌ ਕਿਲੋਮੀਟਰ ਚੱਲ ਚੁੱਕੀ ਹੈ ਗੱਡੀ। ਇੱਕ ਚੀਜ਼ ਦਾ ਬਈ ਹੋਰ ਫਰਕ ਹੈਗਾ ਪਿਕਅਪ ਦਾ। ਪਿਕਅਪ ਸੀ ਐਨ ਜੀ ਤੇ ਬਹੁਤ ਜ਼ਿਆਦਾ ਤੇ ਪੈਟਰੋਲ ਤੇ ਬਹੁਤ ਘੱਟ ਪਿਕਅਪ ਹੈ। ਇਸ ਚੀਜ਼ ਦਾ ਨਾ ਫਰਕ ਮੈਨੂੰ ਬਹੁਤ ਐ ਨਹੀਂ ਹੈਗਾ ਵੀ ਉੱਨੀ ਇੱਕੀ ਦਾ ਫਰਕ ਹੀ ਹੈ, ਉੱਨੀ ਇੱਕੀ ਦਾ ਫਰਕ ਨਹੀਂ, ਬਹੁਤ ਮੋਟਾ ਫਰਕ ਹੈ ਬਾਈ ਇਸ ਚੀਜ਼ ਦਾ। ਤੇ ਪਰ ਬਈ ਸੀ ਐਨ ਜੀ ਸੀ ਐਨ ਜੀ ਹੈ, ਪੈਟਰੋਲ ਤੇ ਨਹੀਂ। ਪੈਟਰੋਲ ਤੇ ਤਾਂ ਪੈਸੇ ਵੀ ਇੰਨੇ ਨਾ, ਮੰਨੋਗੇ ਤੁਸੀਂ ਸਾਢੇ ਪੰਜ ਸੌ ਕਿਲੋਮੀਟਰ ਤੇ ਮੈਂ ਕੱਲ੍ਹ ਪੰਦਰਾਂ ਸੌ ਦਾ ਵੀ ਐਕਸਟਰਾ ਪਵਾਇਆ ਸੀ ਤੇਲ, ਤੇ ਉਹਦੇ ਵਿੱਚੋਂ ਮਸਾਂ ਪੰਜ ਸੌ ਦਾ ਹਜ਼ਾਰ ਦਾ ਲੱਗ ਗਿਆ ਤੇਲ, ਤੇ ਚੌਂਤੀ ਸੌ, ਪੈਂਤੀ ਸੌ ਤੇ ਪੰਤਾਲੀ ਸੌ ਦਾ ਤੇਲ ਖਾਧਾ ਇਹਨੇ ਸਾਢੇ ਪੰਜ ਸੌ ਕਿਲੋਮੀਟਰ ਤੇ। ਤੇ ਮੈਂ ਦੱਸਾਂ ਤੁਹਾਨੂੰ ਕਿ ਵੱਧ ਤੋਂ ਵੱਧ ਨੌ, ਦਸ, ਗਿਆਰਾਂ ਦੀ ਐਵਰੇਜ ਦਿੱਤੀ, ਇਸ ਤੋਂ ਵੱਧ ਨਹੀਂ ਐਵਰੇਜ ਦਿੱਤੀ ਇਹਨੇ। ਪਹਾੜੀ ਇਲਾਕਾ ਸੀਗਾ, ਠੀਕ ਹੈ, ਤੇ ਸ਼ਾਇਦ ਇੰਨੀ ਕੁ ਆਉਣੀ ਚਾਹੀਦੀ ਸੀਗੀ। ਰਾਤ ਕੱਲ੍ਹ ਸ਼ਾਮ ਨੂੰ ਸਾਢੇ ਪੰਜ, ਸਵਾ ਪੰਜ ਚੱਲ ਕੇ ਗੋਬਿੰਦ ਘਾਟ ਤੋਂ ਰਾਤ ਡੇਢ ਵਜੇ ਇੱਥੇ ਪਹੁੰਚ ਗਏ ਸੀਗੇ। ਵਧੀਆ ਸਫ਼ਰ ਰਿਹਾ, ਰਸਤੇ ਕਿਤੇ ਕਿਤੇ ਜਾਮ ਮਿਲੇ, ਤੁਸੀਂ ਵੇਖਿਆ ਹੀ ਹੋਣਾ। ਸੋ ਅੱਜ ਦੀ ਆਪਣੀ ਵਾਪਸੀ ਆ। ਅੱਜ ਦਾ ਆਪਣਾ ਸਫ਼ਰ ਹਰਿਦੁਆਰ, ਹਰਿਦੁਆਰ ਤੋਂ ਸਹਾਰਨਪੁਰ, ਅੰਬਾਲਾ ਤੇ ਲੁਧਿਆਣਾ, ਫਰੀਦਕੋਟ। ਤੇ ਤਿਆਰ ਬਰ ਤਿਆਰ ਹੋ ਗਏ ਆ। ਸਵੇਰੇ ਸਵੇਰੇ ਸੀ ਐਨ ਜੀ ਭਰਾ ਲੈਂਦੀ ਸੀ ਗੱਡੀ ਦੀ। ਗੱਡੀ ਆਪਣੀ ਉਹ ਖੜੀ ਸਾਹਮਣੇ।
ਵਾਹਿਗੁਰੂ ਜੀ। ਗੱਡੀ ਉਹ ਖੜੀ ਆਪਣੀ ਤੇ ਇਧਰਲੇ ਪਾਸੇ ਵਾਸ਼ਰੂਮ ਨੇ। ਆਹ ਮਾਹੌਲ ਆ ਗੁਰੂ ਘਰ ਦਾ। ਤੇ ਆਪਾਂ ਹੁਣ ਗੁਰੂ ਘਰ ਦੇ ਨਮਸਤ ਗੁਰੂ ਦੇ ਨਮਸਤਕ ਹੁੰਦੇ ਆ ਗੁਰੂ ਗ੍ਰੰਥ ਸਾਹਿਬ ਦੇ, ਤੇ ਫਿਰ ਅਗਲੇ ਦੱਸਦੇ ਆ ਕਾਰਵਾਈ। ਸੋ ਇੱਧਰ ਹੈ ਦਰਬਾਰ ਸਾਹਿਬ, ਇੱਧਰ ਹੈ ਜੀ ਵਾਹੂ ਵਾਹੂ ਗੋਬਿੰਦ ਸਿੰਘ ਆਪੇ ਗੁਰ ਚੇਲਾ। ਤੇ ਆਪਾਂ ਦਰਬਾਰ ਸਾਹਿਬ ਦੇ ਅੰਦਰੋਂ ਵੀਡੀਓ ਨਹੀਂ ਬਣਾਉਣੀ ਗੀ, ਬਸ ਬਾਹਰੋਂ ਹੀ ਇੱਥੋਂ ਹੀ ਆਪ ਜੀ ਦਰਸ਼ਨ ਕਰ ਲੈਣਾ। ਵਾਹਿਗੁਰੂ ਜੀ, ਵਾਹਿਗੁਰੂ ਵਾਹ। ਸੋ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਤੇ ਆਪਾਂ ਆ ਕੇ ਬਾਹਰ ਤੇ ਨਾਲੇ ਲਿਆ ਪਿੰਨੀ ਪ੍ਰਸ਼ਾਦ। ਤੇ ਆਹ ਬਾਹਰ ਦਾ ਮਾਹੌਲ ਹੈ ਗੁਰੂ ਘਰ ਦੇ ਬਾਹਰ ਦਾ। ਦੋ ਪੰਪ ਹੈ ਸਾਹਮਣੇ ਤੇ ਆਹ ਮੇਨ ਰੋਡ ਸਿੱਧਾ ਜਾਂਦਾ, ਮਤਲਬ ਕਿ ਨਿਕਲ ਜਾਂਦਾ ਫਿਰ ਦੇਵ ਪ੍ਰਯਾਗ ਹੇਮਕੁੰਟ ਸਾਹਿਬ ਨੂੰ ਸਿੱਧਾ ਹੀ ਇਹ ਰਸਤਾ ਨਿਕਲ ਜਾਂਦਾ। ਤੇ ਇਧਰਲੇ ਪਾਸੇ ਹਰਿਦੁਆਰ ਆਪਣਾ ਆਪਣਾ ਨਹੀਂ, ਇਧਰਲੇ ਪਾਸੇ ਹਰਿਦੁਆਰ ਆ ਜਾਂਦਾ। ਚਲੋ ਜੀ, ਹੁਣ ਚੱਲਦੇ ਹਾਂ, ਪਹਿਲਾਂ ਪਿੰਨੀ ਪ੍ਰਸ਼ਾਦ ਰੱਖੀਏ, ਫਿਰ ਪ੍ਰਸ਼ਾਦਾ ਪਾਣੀ ਛਕਦੇ ਹਾਂ ਇੱਥੋਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੋ ਪ੍ਰਸ਼ਾਦਾ ਛਕਣ ਲੱਗੇ ਜੀ, ਇਹ ਹੈ ਲੰਗਰ ਹਾਲ। ਸੋ ਪ੍ਰਸ਼ਾਦਾ ਪਾਣੀ ਚਾ ਛਕ ਕੇ ਤੇ ਹੁਣ ਆਪਣੀ ਹੈਗੀ ਜੀ ਵਾਪਸੀ। ਚਲੋ ਫਿਰ ਐਂ ਤੇ ਚਲੋ ਫਿਰ ਹੁਣ ਗੱਡੀ ਕੋਲ ਚੱਲੀਏ, ਤਿਆਰ ਬਰ ਤਿਆਰ। ਸਮਾਂ ਕਿੰਨਾ ਹੋ ਗਿਆ? ਟਾਈਮ ਦਸ ਵੱਜ ਗਏ ਇੱਥੇ, ਦਸ ਵੱਜ ਗਏ। ਤੇ ਠੀਕ ਆ ਮੌਸਮ, ਮੌਸਮ ਧੁੱਪੇ ਕੁਛ ਵੀ ਨਹੀਂ, ਧੁੱਪ ਜ਼ਿਆਦਾ ਲੱਗਦੀ ਪਈ ਆ, ਪਰ ਐ ਨਹੀਂ ਵੀ ਗਰਮੀ ਆ ਜਾਂ ਕੁਛ ਇਦਾਂ ਦਾ। ਓਕੇ ਰਿਪੋਰਟ ਆ ਜਮਾਂ। ਚੱਲਦੇ ਆ ਜੀ ਹੁਣ ਵਾਪਸੀ ਫਰੀਦਕੋਟ ਨੂੰ। ਸੋ ਟਾਈਮ ਸਵਾ ਦਸ ਹੋਏ ਆ ਤੇ ਆਪਾਂ ਚੱਲ ਪਏ ਆ ਗੁਰੂ ਘਰ ਤੋਂ। ਤੇ ਇੱਥੇ ਪਹਿਲਾਂ ਹੀ ਜਾਮ ਲੱਗਿਆ ਵਾ। ਸੋ ਇਹ ਰੋਡ ਦੇ ਸਿੰਗਲ ਰੋਡ ਹੈ, ਮੇਨ ਰੋਡ ਆ ਨਾਲੇ, ਤੇ ਟ੍ਰੈਫਿਕ ਲੱਗਦਾ ਹੀ ਲੱਗਦਾ। ਸੋ ਹੁਣ ਦੇਖਦੇ ਹਾਂ ਹਰਿਦੁਆਰ ਕਿੰਨੇ ਵਜੇ ਪਹੁੰਚਦੇ ਹਾਂ ਆਪਾਂ। ਵਾਟ ਤਾਂ ਸਾਰੀ ਚੌਵੀ ਕਿਲੋਮੀਟਰ ਹੀ ਆ।
ਟਾਈਮ ਛੋਟੇ ਛੋਟੇ।
ਪਹੁੰਚ ਗਏ ਵੀ ਹਰ ਕੀ ਪੌੜੀ, ਗਿਆਰਾਂ ਵੱਜ ਕੇ ਵੀਹ ਮਿੰਟ ਆਪਣੇ ਹਰ ਕੀ ਪੌੜੀ। ਰਿਸ਼ੀਕੇਸ਼ ਤੇਈ ਕਿਲੋਮੀਟਰ ਤੋਂ ਆਪਾਂ ਆਏ ਆ, ਬਦਰੀਨਾਥ ਤਿੰਨ ਸੌ ਅਠਾਰਾਂ ਕਿਲੋਮੀਟਰ, ਵਾਹ। ਟਾਈਮ ਸਾਢੇ ਗਿਆਰਾਂ ਤੇ ਆਪਾਂ ਪਹੁੰਚ ਗਏ ਆ ਹਰਿਦੁਆਰ ਦੀ ਹਰ ਕੀ ਪੌੜੀ ਦੀ, ਹਰਿਦੁਆਰ ਦੀ ਹਰ ਕੀ ਪੌੜੀ ਦੇ ਵਿੱਚ ਪਾਰਕਿੰਗ ਦੇ ਵਿੱਚ ਆਹ ਗੱਡੀ ਲੱਗੀ ਆਪਣੀ ਹੁਣ, ਠੀਕ ਹੈ ਜੀ। ਤੇ ਇੱਕ ਉਹ ਇਹਨਾਂ ਨੇ ਉਹ ਦਿੱਤੀ ਹੈ ਪਾਰਕਿੰਗ ਦਾ ਵੀ ਸਾਡੇ ਸਿਸਟਮ ਹੈ।
ਪਾਰਕਿੰਗ ਦੇ ਵਿੱਚ ਇਹਨਾਂ ਨੇ ਆਹ ਕਾਰਡ ਦਿੱਤਾ, ਆਹ ਵਾਲਾ ਕਾਰਡ, ਠੀਕ ਹੈ। ਸੋ ਕਹਿੰਦੇ ਵੀ ਐਂਟਰੀ ਹੋ ਗਈ, ਇੱਕ ਸੌ ਵੀਹ ਰੁਪਏ ਦੀ ਐਂਟਰੀ ਆ। ਐਂਟਰੀ ਨਹੀਂ, ਇੱਕ ਸੌ ਵੀਹ ਰੁਪਏ, ਪਤਾ ਨਹੀਂ ਕਿੰਨੇ ਘੰਟੇ ਦੀ ਪਾਰਕਿੰਗ ਆ। ਸੋ ਹੁਣ ਆਪਾਂ ਫ੍ਰੀ ਆ, ਦੇਖਦੇ ਆ ਕੀ ਮਾਹੌਲ ਬਣਦਾ। ਬਾਕੀ ਸਾਢੇ ਗਿਆਰਾਂ ਹੋ ਗਏ ਆ, ਸਾਢੇ ਬਾਰਾਂ ਤੱਕ ਸ਼ਾਇਦ ਨਿਕਲ ਜਾਏ, ਘੰਟਾ ਕੁ ਲੱਗੂਗਾ। ਚਲੋ ਵੇਟ ਕਰ ਸਕਦੇ ਹਾਂ, ਔਰ ਇੱਥੇ ਹੋਰ ਕੁਝ ਨਹੀਂ, ਨਾਲੇ ਵੀਡੀਓ ਐਡੀਟਿੰਗ ਕਰਦੇ ਹਾਂ ਥੋੜ੍ਹੀ ਬਹੁਤ। ਮੇਰਾ ਵੈਸੇ ਇਰਾਦਾ ਬਣਦਾ ਸੀਗਾ, ਮੈਂ ਕਿਹਾ ਵੀ ਇੱਕ ਵਾਰੀ ਨਾ ਰੇਡੀਏਟਰ 'ਤੇ ਪਾਣੀ ਮਾਰ ਦਿੰਦੇ ਵੀ ਮਿੱਟੀ ਘੱਟੇ 'ਚੋਂ ਗੱਡੀ ਆਈ ਆ, ਰੇਡੀਏਟਰ ਸਾਫ਼ ਹੋਵੇ ਨਾ ਤੇ ਗੱਡੀ ਨੂੰ ਸਾਹ ਸੌਖਾ ਆਉਂਦਾ। ਤੇ ਪਰ ਹੁਣ ਰੇਡੀਏਟਰ ਸਰਵਿਸ ਸਟੇਸ਼ਨ ਕਿਤੇ ਮਿਲਿਆ ਨਹੀਂਗਾ, ਤੇ ਤਾਂ ਕਰਕੇ ਫਿਰ ਕੈਂਸਲ ਹੀ ਹੈ। ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇੱਥੇ ਪਤਾ ਕੀ ਆ, ਇੱਥੇ ਹਰੇਕ ਬੰਦਾ ਨਾ ਅਗਰਬੱਤੀ ਲਾਈ ਬੈਠਾ। ਉਹ ਮੇਰੇ ਵਰਗੇ ਬੰਦੇ ਨੂੰ ਪ੍ਰੋਬਲਮ ਬਹੁਤ ਹੋ ਜਾਂਦੀ ਆ ਵੀ ਬਾਹਰ ਕਿਤੇ ਖੜ੍ਹਨਾ ਵੀ ਆ ਨਾ, ਉਹ ਵੀ ਆ ਧੂੰਆਂ ਜਿਹਾ ਛੱਡੀ ਜਾਂਦੇ ਪਤੰਦਰ, ਤਾਂ ਕਰਕੇ ਬਾਹਰ ਆਉਣਾ ਜਾਣਾ ਮੇਰੇ ਵਾਸਤੇ ਤਾਂ ਬਹੁਤ ਔਖਾ ਹੀ ਆ। ਇਹ ਸਾਰੇ ਸਫ਼ਰ ਦੇ ਵਿੱਚ ਨਾ ਜਿਹੜਾ ਨੈਟਵਰਕ ਆ ਉਹ ਜੀਓ ਬੈਸਟ ਰਿਹਾ। ਏਅਰਟੈਲ ਕਿਤੇ ਕਿਤੇ ਜਮਾਂ ਹੀ ਖਤਮ ਹੋ ਜਾਂਦਾ ਸੀਗਾ, ਪਰ ਜੀਓ ਜੀਓ ਨਹੀਂ, ਜੀਓ ਠੀਕ ਰਹਿੰਦਾ ਸੀਗਾ। ਪਰ ਬੀ ਐਸ ਐਨ ਐਲ ਦੀ ਤਾਂ ਛੁੱਟੀ ਹੈ, ਮਤਲਬ ਬੀ ਐਸ ਐਨ ਐਲ ਕੰਮ ਨਹੀਂ ਕਰਦਾ ਗਾ ਇਸ ਏਰੀਏ ਦੇ ਵਿੱਚ ਆ ਕੇ, ਤੇ ਏਅਰਟੈਲ ਠੀਕ ਠਾਕ ਰਹਿੰਦਾ, ਪਰ ਜੀਓ ਬੈਸਟ ਰਹਿੰਦਾ ਵੈਸੇ। ਸੋ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਆਪਾਂ ਇੱਥੋਂ ਚੱਲਣ ਲੱਗੇ ਹਾਂ, ਤੇ ਚਲੋ ਜੀ ਹੁਣ ਨਿਕਲ ਗਏ ਇੱਥੋਂ। ਕਾਰ ਜੀਪ ਛੇ ਘੰਟੇ ਦੇ, ਹਾਂ ਛੇ ਘੰਟੇ ਦੇ ਇੱਕ ਸੌ ਵੀਹ ਰੁਪਈਏ ਰੇਟ ਆ ਦਿੱਤਾ ਇਹਨਾਂ ਨੇ,
ਇੱਕ ਸੌ ਵੀਹ ਦੇਣੇ ਪੈਣੇ।
ਆਹੀ ਹੈ। ਟਾਈਮ ਇੱਕ ਵੱਜ ਕੇ ਚੌਵੀ ਮਿੰਟ ਤੇ ਆਪਾਂ ਰੁੜਕੀ ਦੇ ਬਾਈਪਾਸ ਜਿਹੜਾ ਸੀ ਐਨ ਜੀ ਪੰਪ ਹੈ ਇਹ ਵਾਲਾ, ਇੱਥੇ ਰੁਕੇ ਆ। ਇੱਥੋਂ ਸੀ ਐਨ ਜੀ ਭਰਾ ਕੇ ਤੇ ਫਿਰ ਆਪਣਾ ਅੰਬਾਲੇ ਦੇ ਨੇੜੇ ਤੇੜੇ ਪਹੁੰਚ ਜੂਗੀ, ਫਿਰ ਉੱਥੋਂ ਫੇਰ ਭਰਾ ਲਾਂਗੇ। ਸੋ ਹੁਣ ਮੈਂ ਯੂਪੀ ਦਾ ਟੈਕਸ ਕੱਟਿਆ, ਹੁਣ ਨੇੜੇ ਜਾ ਕੇ ਹੁਣ ਹੁਣੇ ਦੇਖਦਾ ਮੈਂ ਇੱਕ ਵਾਰੀ ਫੇਰ ਹਰਿਆਣੇ ਦਾ ਟੈਕਸ ਕਟਾ ਲੂੰਗਾ। ਸੋ ਇਸ ਗੱਲ ਤਾਂ ਸਾਰੀ ਡੇਢ ਸੌ ਸੌ ਰੁਪਏ ਦੀ ਹੁੰਦੀ ਆ, ਪਰ ਕੀ ਹੈ ਕਿ ਡਰ ਰਹਿੰਦਾ ਵੀ ਕੋਈ ਰੋਕ ਨਾ ਲਵੇ ਐਂ ਕਰਕੇ। ਸੋ ਦੋ ਦੋ ਢਾਈ ਸੌ ਨਾਲ ਕੋਈ ਐਡੇ ਨਹੀਂ ਬਣਨ ਲੱਗੇ ਕਿ ਸੋ ਆਪਦਾ ਫੁਰਨਾ ਕੀ ਆ, ਕੰਮ ਪਰਫੈਕਟ ਰੱਖਿਆ ਕਰੋ। ਜਦੋਂ ਆਪਾਂ ਅਗਲੇ ਤੋਂ ਕਸਟਮਰ ਤੋਂ ਪੂਰੇ ਪੈਸੇ ਲਏ ਆ, ਫਿਰ ਆਪਾਂ ਬੇਈਮਾਨੀਆਂ ਕਿਉਂ ਕਰੀਏ ਵੀ ਡੇਢ ਸੌ ਰੁਪਏ ਟੈਕਸ ਨਹੀਂ ਕਟਾਉਂਦੇ, ਕਿਹੜਾ ਕੋਈ ਪੁੱਛਦਾ ਨਹੀਂ, ਇੱਦਾਂ ਨਹੀਂ ਕਰਨਾ ਗਾ, ਠੀਕ ਹੈ। ਤੇ ਆਪਾਂ ਹੁਣ ਯੂਪੀ ਦਾ ਟੈਕਸ ਕਰਾ ਲਿਆ ਤੇ ਹੁਣ ਕਟਾਵਾਂਗੇ ਹਰਿਆਣੇ ਦਾ ਅੱਗੇ ਜਾ ਕੇ, ਠੀਕ ਹੈ। ਤੇ ਸੀ ਐਨ ਜੀ ਦਾ ਭਰਾਉਂਦੇ ਆ, ਤੁਹਾਨੂੰ ਸੀ ਐਨ ਜੀ ਦਾ ਰੇਟ ਦੱਸਦਾ ਮੈਂ। ਇੱਥੇ ਸੀ ਐਨ ਜੀ ਦਾ ਰੇਟ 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 ਹੈਗਾ ਇੱਕ ਸੌ ਸੱਤ ਰੁਪਈਏ ਪੂਰੇ। ਸਮਾਂ ਸਵਾ ਦੋ ਹੋਇਆ ਤੇ ਮੈਂ ਇਸ ਟਾਈਮ ਰੁੜਕੀ ਦੇ ਬਾਈਪਾਸ ਤੇ ਆ ਤੇ ਇੱਥੇ ਰੋਟੀ ਖਾਧੀ ਆ। ਸੋ ਪਹਿਲਾਂ ਮੈਂ ਸੋਚਦਾ ਸੀਗਾ ਵੀ ਮੰਗਲੌਰ ਹੋ ਕੇ ਸਹਾਰਨਪੁਰ ਨਿਕਲ ਜਾਂਗੇ ਲਿੰਕ ਰੋਡ ਤੋਂ, ਪਰ ਫਿਰ ਮਨ 'ਚ ਸੋਚਿਆ ਯਾਰ ਆਪਾਂ ਕਾਹਦੇ ਵਾਸਤੇ ਪਿੰਡਾਂ ਵਿੱਚ ਹੀ ਰਸਤੇ ਹੀ ਪਾਉਣਾ ਤੇ ਵੱਡੇ ਰੋਡ ਜਾਂਦੇ। ਥੋੜ੍ਹਾ ਜਿਹਾ ਪੰਦਰਾਂ ਕਿਲੋਮੀਟਰ ਐਕਸਟਰਾ ਪਊਗਾ ਮੈਨੂੰ ਛਟਮਲਪੁਰ ਵਾਲਾ, ਰੁੜਕੀ ਤੋਂ ਛਟਮਲਪੁਰ, ਛਟਮਲਪੁਰ ਤੋਂ ਸਹਾਰਨਪੁਰ ਹੁੰਦੇ ਹੋਏ ਯਮੁਨਾ ਨਗਰ, ਪੰਦਰਾਂ ਕਿਲੋਮੀਟਰ ਦਾ ਉਹ ਵੱਲ ਪਊਗਾ ਤੇ ਦੋ ਟੋਲ ਐਕਸਟਰਾ ਪੈਣਗੇ, ਪਰ ਹਾਈਵੇ ਮਿਲੂਗਾ, ਇਹ ਐਂ ਰਹੂਗਾ ਕੰਮ। ਸੋ ਉਧਰ ਦੀ ਚੱਲਦੇ ਹਾਂ, ਦੋ ਟੋਲ ਦਾ ਕੋਈ ਚੱਕਰ ਨਹੀਂ ਗਾ।
ਪੌਣੇ ਤਿੰਨ ਵਜੇ ਆਪਾਂ ਪਹੁੰਚ ਗਏ ਭਗਵਾਨਪੁਰ ਵਾਲੇ ਟੋਲ ਪਲਾਜ਼ੇ ਤੇ। ਮੈਂ ਵਾਇਆ ਰੁੜਕੀ ਤੋਂ ਛਟਮਲਪੁਰ, ਛਟਮਲਪੁਰ ਤੋਂ ਸਹਾਰਨਪੁਰ ਚੱਲਿਆ। ਇੱਧਰ ਲਿੰਕ ਰੋਡ ਤਾਂ ਨਹੀਂ ਲਿਆ ਮੈਂ ਵੀ ਐਵੇਂ ਨਾ ਬ੍ਰੇਕਾਂ ਬਰੂਕਾਂ ਦੇ ਚੱਕਰ 'ਚ ਹੋਰ ਕਿਤੇ ਲੇਟ ਹੋ ਜਾਂਗੇ। ਰਸਤੇ ਦਾ ਪਤਾ ਨਹੀਂਗਾ ਵੀ ਸ- ਖਰਾਬ ਹੈ, ਸਾਫ਼ ਹੈ, ਕਿਹੋ ਜਿਹਾ, ਟੋਏ ਹੋਏ ਤੇ ਖਰਾਬ ਹੋ ਜਾਊ ਕੰਮ, ਤਾਂ ਕਰਕੇ ਫਿਰ ਇੱਧਰ ਦੀ ਆ ਗਏ। ਹਾਈਵੇ ਤਾਂ ਹੈ ਕਮ ਸੇ ਕਮ। ਯਮੁਨਾ ਨਗਰ ਕ੍ਰੋਸ ਕੀਤਾ, ਚਾਰ ਵੱਜ ਗਏ ਆ ਤੇ ਇਸ ਰੋਡ ਤੇ ਨਾ ਢਾਬੇ ਢੁੱਬੇ ਵੀ ਚੰਗੇ ਆਉਂਦੇ ਆ ਤੇ ਇਸ ਤਰ੍ਹਾਂ ਜਿਵੇਂ ਹੁਣ ਬਰਗਰ ਕਿੰਗ ਹੋ ਗਿਆ, ਕੇ ਐਫ ਸੀ ਵਗੈਰਾ ਤੇ ਫੂਡ ਕੋਰਟ ਇਦਾਂ ਸੋਹਣੇ ਆਉਂਦੇ ਆ, ਵਧੀਆ ਆਉਂਦੇ ਆ। ਤੇ ਹੁਣ ਅੰਬਾਲਾ ਇੱਥੋਂ ਤਾਂ ਆਈਡੀਆ ਨਹੀਂ ਕਿੰਨਾ ਕੁ ਰਹਿ ਗਿਆ। ਸੀ ਐਨ ਜੀ ਇੱਧਰ ਰਹਿ ਗਈ ਤੇ ਥੋੜ੍ਹੀ ਦੂਰ ਆਪਣੀ ਦਸ ਕਿਲੋਮੀਟਰ ਤੇ ਸੀ ਐਨ ਜੀ ਪੰਪ ਆਉਣ ਵਾਲਾ, ਉੱਥੇ ਸੀ ਐਨ ਜੀ ਭਰਾਉਣੇ ਆ। ਵਾਹਿਗੁਰੂ ਜੀ। ਸੜਕ ਬਹੁਤ ਖਰਾਬ ਹੈ ਪਿੱਛੇ ਨਾ, ਯਮੁਨਾ ਨਗਰ ਤੋਂ ਪਿੱਛੇ ਹੰਪ ਬਹੁਤ ਹੈ ਇਸ ਰੋਡ ਤੇ, ਹੰਪ ਬਹੁਤ ਜ਼ਿਆਦਾ। ਸਪੀਡ ਵਾਲੇ ਖੜੇ ਸੀਗੇ ਤੇ ਆਪਣੀ ਸਪੀਡ ਅੱਸੀ ਦੀ ਸੀਗੀ ਉਦੋਂ, ਅੱਸੀ ਸਪੀਡ ਲਿਮਟ ਇੱਥੇ, ਬਚ ਗਏ। ਸੋ ਟਾਈਮ ਚਾਰ ਵੱਜ ਕੇ ਵੀਹ ਮਿੰਟ ਤੇ ਆਪਾਂ ਯਮੁਨਾ ਨਗਰ ਤੇ ਅੰਬਾਲੇ ਦੇ ਵਿਚਾਲੇ ਜੇ ਆ। ਇਹ ਜਿਹੜਾ ਐਚ ਪੀ ਦਾ ਪੰਪ ਜਿਹੜੀ ਪਿੱਛੇ ਵੇਖਦੇ ਪਏ ਹੋ, ਇਹ ਚੌਵੀ ਘੰਟੇ ਸੀ ਐਨ ਜੀ ਦਾ ਪੰਪ ਹੈ, ਬਾਨਵੇਂ ਰੁਪਏ ਰੇਟ ਹੈ ਸੀ ਐਨ ਜੀ ਦਾ। ਸੋ ਕੀ ਕਹਿਣਾ ਸੀਗਾ ਤੇ ਗੱਲਾਂ ਭੁੱਲ ਜਾਂਦਾ ਮੈਂ ਯਾਰ, ਜਦੋਂ ਮੈਂ ਗੱਡੀ ਚਲਾਉਣਾ ਉਦੋਂ ਮੈਨੂੰ ਯਾਦ ਰਹਿੰਦਾ। ਤੇ ਬਸ ਰੁਕਦੇ ਆ ਕਿਤੇ ਹੁਣ ਅੱਗੇ ਕਿਤੇ ਜਾਮ ਮਿਲੀ ਜਾਂਦਾ ਸਾਹੇ ਕੋਲੇ ਤੇ ਹੋਰ ਗੱਲਾਂ ਭੁੱਲ ਗਿਆ ਯਾਰ, ਕੁਛ ਆਉਂਦੀ ਨਹੀਂ ਪਈ ਗੱਲ ਮੈਨੂੰ ਵੀ ਕੀ ਕਰਨੀ ਸੀ ਗੱਲ। ਬਸ ਇੱਥੇ ਪਹੁੰਚੇ ਹਾਂ, ਹੋਰ ਕੋਈ ਗੱਲ ਨਹੀਂ ਬਾਤ ਨਹੀਂ। ਇੱਥੇ ਰਸਤੇ 'ਚ ਸਪੀਡ ਵਾਲੇ ਕੈਮਰੇ ਵਾਲੇ ਖੜੇ ਸੀਗੇ, ਅੱਸੀ ਸਪੀਡ ਲਿਮਟ ਹੈ ਇਸ ਰੋਡ ਦੀ ਤੇ ਸਪੀਡ ਨਾਲ ਹੀ ਰਹੋ। ਮੈਂ ਅੱਸੀ ਦੇ ਸੀਗਾ ਤਾਂ ਹੀ ਕਰਕੇ ਰੋਕਿਆ ਨਹੀਂਗਾ, ਪਰ ਡਰ ਵੀ ਲੱਗਿਆ ਰਹਿੰਦਾ ਵੀ ਕਿਤੇ ਘਰੇ ਨਾ ਚਿੱਠੀ ਭੇਜ ਦੇਣ। ਉੱਥੋਂ ਵੇਖ ਲਓ ਆਪਾਂ ਆਏ ਆ ਤੇ ਆਹ ਮਟੀਰੀਅਲ ਵੇਖੋ ਕਿੱਡਾ ਮੋਟਾ, ਜਿਵੇਂ ਸੀਮੈਂਟ ਹੀ ਲੱਦਿਆ ਹੁੰਦਾ ਨਾ, ਮਿੱਟੀ ਉੱਥੋਂ ਦੀ ਇਹੋ ਜਿਹੀ ਹੈ। ਤੇ ਹਵਾ ਚੈੱਕ ਕਰਾਉਣ ਲੱਗੇ ਆ ਤੇ ਟਾਇਰਾਂ ਤੇ ਵੀ ਦੇਖੋ ਹਾਲ ਦੇਖੋ ਨਾ, ਵਾਹ ਵੀ ਵਾਹ। ਸੋ ਟਾਇਰਾਂ ਤੇ ਹਵਾ ਚੈੱਕ, ਵੈਸੇ ਤਾਂ ਓਕੇ ਹੀ ਆ, ਪਰ ਫਿਰ ਵੀ ਮੈਂ ਕਿਹਾ ਚੈੱਕ ਕਰਾ ਲਈਏ। ਪੈਂਤੀ ਪੈਂਤੀ ਦੀ ਕਰਾਉਣੀ ਆ। ਹੁਣ ਦੂਜੇ ਟਾਇਰ ਦੀ ਵੇਖਦੇ ਕਿੰਨੀ ਆ, ਸਾਰਿਆਂ ਦੀ ਇੱਕੋ ਹੀ ਆ ਮੇਰੇ ਖਿਆਲ ਨਾਲ ਸ਼ਾਇਦ। ਤੇਤੀ ਹੈ ਬਸ, ਬਸ ਤੇਤੀ ਪੈਂਤੀ ਇੰਨੀ ਕੁ ਰਹੂਗੀ ਬਸ, ਓਕੇ ਹੈ ਜੀ। ਪਾਣੀ ਹੈਗਾ ਸੱਚ, ਮੈਂ ਸੱਚ ਪਾਣੀ ਹੈ ਨਹੀਂ ਗਾ, ਮੈਂ ਕਿਹਾ ਨਹੀਂ ਤਾਂ ਪੈ- ਪਾਣੀ ਭਰ ਲਈਏ। ਪੰਪ ਤੋਂ ਨਾ ਜਿੱਥੇ ਵੀ ਰੁਕੋ ਪਾਣੀ ਪੂਣੀ ਆਪਦਾ ਓਕੇ ਕਰੋ ਹਮੇਸ਼ਾ, ਜਦੋਂ ਯਾਤਰਾ ਕਰਨੀ ਹੈ ਨਾ ਉਦੋਂ ਇਹ ਕੰਮ ਜ਼ਰੂਰ ਕਰਨਾ। ਮੈਨੂੰ ਪਤਾ ਨਹੀਂ ਕਿਉਂ ਐ ਤੇ ਟਾਇਰ ਦੇ ਵਿੱਚ ਹਵਾ ਘੱਟ ਲੱਗਦੀ ਪਈ ਆ। ਚਲੋ ਇਹ ਤਾਂ ਓਕੇ ਹੀ ਆ, ਪੈਂਤੀ ਕੀਤੀ ਉਹਨੇ। ਇਸ ਗੱਲੋਂ ਮਜ਼ਾ, ਨਾਲ ਹੀ ਢਾਬਾ ਤੇ ਨਾਲ ਹੀ ਸੀ ਐਨ ਜੀ ਪੰਪ ਆ ਨਾ। ਸੀ ਐਨ ਜੀ ਗੱਡੀਆਂ ਦਾ ਨਾ ਆਹੀ ਆ ਵੀ ਜੇ ਤਾਂ ਨਾਲ ਹੀ ਪੰਪ ਮਿਲ ਜੇ ਤੇ ਨਾਲ ਹੀ ਸ- ਢਾਬਾ ਮਿਲ ਜੇ ਨਾ, ਤੇ ਕਿਆ ਹੀ ਬਾਤਾਂ ਨੇ। ਚੰਡੀਗੜ੍ਹ ਸਤਾਰਾਂ ਸੈਕਟਰ ਦੀ ਬੱਸ ਆ ਗਈ, ਵਾਹ ਵੀ ਵਾਹ। ਹੁਣ ਇੱਥੇ ਚਾ ਰੋਟੀ ਪਾਣੀ ਖਾ ਕੇ ਜਾਣਗੇ ਹੈਂ, ਕਿਆ ਬਾਤਾਂ ਨੇ।
ਟਾਈਮ ਸਾਢੇ ਪੰਜ ਹੋ ਗਏ ਤੇ ਆਪਾਂ ਅੰਬਾਲਾ, ਮਤਲਬ ਅੰਬਾਲਾ ਨਿਕਲਦੇ ਪਏ ਹਾਂ। ਅੰਬਾਲਾ ਕੈਂਟ 'ਚੋਂ ਬਾਹਰ ਆ ਗਏ ਆਪਣਾ ਆਪਾਂ ਤੇ ਸਾਢੇ ਪੰਜ ਵਜੇ ਆਪਾਂ ਅੰਬਾਲੇ ਪਹੁੰਚ ਗਏ। ਸੋ ਸ਼ੁਕਰ ਹੈ ਵਾਹਿਗੁਰੂ ਦਾ, ਹੁਣ ਆਪਣੇ ਏਰੀਏ ਦੇ ਵਿੱਚ ਬਸ ਥੋੜ੍ਹੇ ਟਾਈਮ ਨੂੰ ਪੰਜਾਬ ਐਂਟਰ ਕਰ ਜਾਂਗੇ, ਇੰਨਾ ਹੀ ਬੜਾ ਚਾਅ ਮੈਨੂੰ ਤਾਂ। ਸੋ ਸਮਾਂ ਨੌ ਵੱਜ ਕੇ ਅਠਾਰਾਂ ਮਿੰਟ ਤੇ ਆਪਾਂ ਪਹੁੰਚ ਚੁੱਕੇ ਹਾਂ ਘਰੇ ਫਰੀਦਕੋਟ। ਵਾਹਿਗੁਰੂ ਜੀ ਕਾ ਖਾਲਸਾ। ਓਏ ਹੋਏ ਓਏ ਹੋਏ, ਪਟਾਕੇ ਚਲਾਊਗਾ ਪਟਾਕੇ। ਪਹੁੰਚ ਗਏ ਬਈ। ਸੋ ਸਮਾਂ ਸਾਢੇ ਨੌ ਤੇ ਆਪਾਂ ਪਹੁੰਚ ਚੁੱਕੇ ਹਾਂ ਫਰੀਦਕੋਟ ਤੇ ਸਮਾਨ ਲਾਉਣ ਲੱਗੇ ਸੀਗਾ ਤੇ ਬਸ ਉੱਥੋਂ ਰਾਜਪੁਰੇ ਤੋਂ ਇੱਕ ਬੰਦੇ ਨੂੰ ਲਾਇਆ ਸੀਗਾ, ਉਸ ਤੋਂ ਬਾਅਦ ਵੀਡੀਓ ਨਹੀਂ ਬਣਾਈ ਗਈ, ਧਿਆਨ ਨਹੀਂ ਰਿਹਾ ਗਾ, ਕਿਉਂਕਿ ਗੱਲ ਇਹੋ ਜਿਹੀ ਚੱਲ ਪਈ ਤੇ ਬਾਅਦ ਚੋਂ ਰਾਜਪੁਰੇ ਤੋਂ ਬਾਅਦ ਇੱਥੋਂ ਤੱਕ ਸਾਨੂੰ ਪਤਾ ਨਹੀਂ ਲੱਗਿਆ ਵੀ ਕਦੋਂ ਫਰੀਦਕੋਟ ਆ ਗਏ, ਨਾ ਕਿਤੇ ਰੁਕੇ, ਨਾ ਚਾਹ ਪਾਣੀ ਪੀਤਾ, ਕੁਛ ਨਹੀਂ ਗਾ, ਗੱਲ ਹੀ ਇਹੋ ਜਿਹੀ ਚੱਲ ਪਈ। ਸੋ ਹੁਣ ਸਮਾਨ ਲਾਉਂਦੇ ਆ ਤੇ ਫਿਰ ਕਰਦੇ ਹਾਂ ਦੂਜੀ ਗੱਲ। ਸੋ ਭਾਈ ਸਮਾਨ ਸਮੂਨ ਲਾ ਕੇ ਤੇ ਆਪਾਂ ਆ ਗਏ ਘਰੇ ਤੇ ਇਹ ਸੀ ਆਪਣਾ ਸਫ਼ਰ, ਸਤਾਰਾਂ ਸੌ ਨੱਬੇ ਕਿਲੋਮੀਟਰ ਗੱਡੀ ਚੱਲੀ ਤੇ ਬਾਕੀ ਗੱਲ ਮੈਂ ਸੁਬਾਹ ਗੱਲ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਾਂਜੀ ਵਾਹਿਗੁਰੂ ਜੀ, ਸੋ ਇਹ ਸੀ ਆਪਣਾ ਸਫ਼ਰ ਹੀ ਫਰੀਦਕੋਟ ਤੋਂ ਦਿੱਲੀ, ਦਿੱਲੀ ਤੋਂ ਆਪਾਂ ਕੇਦਾਰਨਾਥ ਗਏ ਸੋਨਪ੍ਰਿਆਗ ਦੇ ਵਿੱਚ, ਸੋਨਪ੍ਰਿਆਗ ਤੋਂ ਆਪਾਂ ਗਏ ਬਦਰੀਨਾਥ, ਬਦਰੀਨਾਥ ਤੋਂ ਆਪਾਂ ਗਏ ਫੇਰ ਵਾਪਸੀ ਰਿਸ਼ੀਕੇਸ਼, ਰਿਸ਼ੀਕੇਸ਼ ਤੋਂ ਇਹ ਸੀ ਸਾਡਾ ਅੱਜ ਦਾ ਕੱਲ੍ਹ ਦਾ ਜਿਹੜਾ ਸਫ਼ਰ ਆਪਣਾ ਫਰੀਦਕੋਟ ਦਾ। ਸੋ ਇਹ ਸਾਰੇ ਦਿਨ ਦੇ ਆਪਣੇ ਛੇ ਦਿਨ ਲੱਗੇ, ਤੇਈ ਨੂੰ ਗਏ ਸੀਗੇ ਤੇ ਅਠਾਈ ਨੂੰ ਵਾਪਸ ਆਏ, ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ। ਸੋ ਅਠਾਈ ਤਰੀਕ ਨੂੰ ਆਪਾਂ ਵਾਪਸ ਆਏ। ਸੋ ਬਹੁਤ ਚੜ੍ਹਦੀ ਕਲਾ ਵਾਲਾ ਸਫ਼ਰ ਰਿਹਾ, ਸ਼ੁਕਰ ਹੈ ਵਾਹਿਗੁਰੂ ਜੀ ਦਾ ਵੀ ਬਹੁਤ ਵਧੀਆ ਸਫ਼ਰ, ਇਸ ਤੋਂ ਵਧੀਆ ਸਫ਼ਰ ਨਹੀਂ ਹੋ ਸਕਦਾ ਸੀ। ਪਤਾ ਕਿਉਂ? ਕਿਉਂਕਿ ਇੱਕ ਤਾਂ ਰਸ਼ ਹੈ ਨਹੀਂ ਸੀਗਾ, ਨਾਲ ਟ੍ਰੈਫਿਕ ਵੀ ਹੈ ਨਹੀਂ ਸੀ ਕੋਈ ਵੀ, ਤੇ ਕੋਈ ਬਹੁਤ ਘੱਟ ਜਾਮ ਲੱਗੇ ਸਾਡੇ ਕੋਲ, ਕੀ ਕਹਿਣਾ ਦਸ ਪੰਦਰਾਂ ਮਿੰਟ ਦਾ ਜਾਮ ਮਿਲਿਆ ਸਾਨੂੰ, ਕਿਤੇ ਵੀ ਮਿਲਿਆ ਤਾਂ। ਤੇ ਬਹੁਤ ਵਧੀਆ ਸਫ਼ਰ ਰਿਹਾ, ਬਹੁਤ ਵਧੀਆ ਚੜ੍ਹਦੀ ਕਲਾ ਵਾਲਾ ਸਫ਼ਰ ਰਿਹਾ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਜਿੰਨੀਆਂ ਵੀਡੀਓ ਬਣਾਈ ਬਣਾਈਆਂ ਕੇਦਾਰਨਾਥ ਤੇ ਬਦਰੀਨਾਥ ਦੀਆਂ, ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀਆਂ ਲੱਗੀਆਂ ਤੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ, ਕਿਉਂਕਿ ਮਿਹਨਤ ਬਹੁਤ ਲੱਗਦੀ ਹੈ। ਹੁਣ ਮੈਂ ਡਰਾਈਵਿੰਗ ਵੀ ਕਰਨੀ ਹੈ, ਨਾਲ ਨਾਲ ਸਫ਼ਰ ਵੀ ਕਰਨਾ ਹੈ, ਤੇ ਮਤਲਬ ਡਰਾਈਵਿੰਗ ਵੀ ਕਰਨੀ ਹੈ ਤੇ ਨਾਲ ਨਾਲ ਵੀਡੀਓ ਵੀ ਬਣਾਉਣੀ, ਸਾਰੀ ਪਲੈਨਿੰਗ ਵੀ ਕਰਨੀ ਹੁੰਦੀ ਹੈ, ਕਿਉਂਕਿ ਜਿਹੜੇ ਬੰਦੇ ਮੇਰੇ ਨਾਲ ਜਾਂਦੇ ਆ ਉਹ ਜ਼ਿਆਦਾਤਰ ਮੋਸਟਲੀ ਮੇਰੇ ਮੋਢੇ ਤੇ ਹੀ ਰੱਖ ਦਿੰਦੇ ਬਾਈ ਮਨਪ੍ਰੀਤ ਜਿੱਥੇ ਰੋਕੇਂਗਾ ਤੂੰ ਰੋਕਣੀ ਆ, ਜੇ ਲੋੜ ਹੈ ਤੈਨੂੰ ਜਾਂ ਜਿਵੇਂ ਤੂੰ ਕਰੇਂਗਾ ਉਵੇਂ ਤੇ ਤੇਰੇ ਨਾਲ ਹੀ ਚੱਲਾਂਗੇ। ਸੋ ਜਦੋਂ ਅਗਲਾ ਇੰਨਾ ਪਿਆਰ ਕਰਦਾ, ਰਿਸਪੌਂਸਿਬਿਲਟੀ ਹੁੰਦੀ ਹੈ, ਫਿਰ ਤਾਂ ਕਰਕੇ ਹਰੇਕ ਪਾਸੇ ਸਾਰਾ ਧਿਆਨ ਰਹਿੰਦਾ ਹੈਗਾ। ਤੇ ਜਿੰਨੀ ਕੁ ਵੀਡੀਓ ਬਣ ਸਕੀ ਤੁਸੀਂ ਪ੍ਰਵਾਨ ਕਰਿਓ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਵੀਰੇ, ਚੜ੍ਹਦੀ ਕਲਾ। ਬਹੁਤ ਸੋਹਣਾ ਸਫ਼ਰ ਰਿਹਾ, ਸ਼ੁਕਰ ਹੈ ਵਾਹਿਗੁਰੂ ਜੀ ਦਾ।